ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ ਇੱਥੇ ਇੱਕ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ ਹੈ ਜਾਣਕਾਰੀ ਅਨੁਸਾਰ ਰنجਿਸ ਤੇ ਚਲਦਿਆਂ ਇੱਕ ਖਿਡਾਰੀ ਦਾ ਕਤਲ ਕੀਤਾ ਗਿਆ ਹੈ ਤੇਜ਼ ਧਾਰ ਹਥਿਆਰਾਂ ਦਾ ਇਸਤੇਮਾਲ ਕਰਕੇ ਨੌਜਵਾਨ ਦਾ ਕਤਲ ਕੀਤਾ ਗਿਆ ਨੌਜਵਾਨ ਦੀ ਉਮਰ ਮਹਿਜ 16 ਤੋਂ 18 ਸਾਲ ਦੇ ਵਿੱਚਕਾਰ ਦੱਸੀ ਜਾ ਰਹੀ ਹੈ ਵਿਵੇਕ ਵੀਰ ਸਿੰਘ ਨਾਮ ਦੱਸਿਆ ਜਾ ਰਿਹਾ ਹੈ ਨੌਜਵਾਨ ਦਾ ਜੋ ਕਿ ਵੋਲੀਬਾਲ ਦਾ ਪਲੇਅਰ ਸੀ ਜਾਣਕਾਰੀ ਅਨੁਸਾਰ ਪਿੰਡ ਠੱਠਾ ਜ਼ਿਲ੍ਹਾ ਤਰੰਤਾਰਨ ਦਾ ਹੈ ਨੌਜਵਾਨ ਰਹਿਣ ਵਾਲਾ ਸੀ ਜਿਸ ਨੂੰ ਬੀਤੇ ਕੁਝ ਦਿਨਾਂ ਤੋਂ ਧਮਕੀਆਂ ਵੀ ਮਿਲ ਰਹੀਆਂ ਸਨ ਜਿਸ ਦੌਰਾਨ ਸਰਹਾਲੀ ਵਿਖੇ ਦਾਣਾ ਮੰਡੀ ਵਿਖੇ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਜਾਣਕਾਰੀ ਅਨੁਸਾਰ ਵਿਵੇਕ ਵੀਰ ਸਿੰਘ ਨੂੰ ਪਹਿਲਾਂ ਦਾਣਾ ਮੰਡੀ ਵਿਖੇ ਬੁਲਾਇਆ ਜਾਂਦਾ ਹੈ ਅਤੇ ਫੋਨ ਕਰਕੇ ਧਮਕੀ ਦਿੱਤੀਆਂ ਜਾਂਦੀਆਂ ਨੇ ਜਿਸ ਮਗਰੋਂ ਵਿਵੇਕ ਵੀਰ ਸਿੰਘ ਇੱਥੇ ਕੱਲਾ ਹੀ ਚੱਲਿਆ ਜਾਂਦਾ ਹੈ ਜਿਸ ਮਗਰੋਂ ਇੱਥੇ ਕੁਝ ਨੌਜਵਾਨਾਂ ਦੇ ਵੱਲੋਂ ਵਿਵੇਕ ਵੀਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ ਕਿਰਚਾ ਮਾਰ ਕੇ ਵਿਵੇਕ ਵੀਰ ਸਿੰਘ ਦਾ ਕਤਲ ਕੀਤਾ ਜਾਂਦਾ ਹੈ ਪਹਿਲਾਂ ਇੱਕ ਵਾਰ ਕੀਤਾ ਜਾਂਦਾ ਜਦੋਂ ਵਿਵੇਕ ਵੀਰ ਸਿੰਘ ਉੱਠਣ ਦੀ ਕੋਸ਼ਿਸ਼ ਕਰਦਾ ਆਪਣੇ ਆਪ ਨੂੰ ਸਾਂਭਣ ਦੀ ਕੋਸ਼ਿਸ਼ ਕਰਦਾ ਹੈ ਪਰ ਇਸੇ ਦੌਰਾਨ ਦੂਜਾ ਵਾਰ ਇਹਨਾਂ ਮੁੰਡਿਆਂ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ ਜਾਣਕਾਰੀ ਅਨੁਸਾਰ 11 ਦੋਸਤਾਂ ਦੇ ਵੱਲੋਂ ਹੀ ਵਿਵੇਕ ਦਾ ਕਤਲ ਕੀਤਾ ਗਿਆ ਹੈ ਇਹਨਾਂ ਦੇ ਵਿੱਚ ਤਕਰਾਰ ਹੋ ਗਈ ਸੀ ਕਿਸੇ ਗੱਲ ਨੂੰ ਲੈ ਕੇ ਜਿਸ ਮਗਰੋਂ ਇਹਨਾਂ ਦੀ ਗੱਲ ਜਿਹੜੀ ਸੀ ਉਹ ਇੰਨੀ ਜ਼ਿਆਦਾ ਵੱਧ ਗਈ ਕਿ ਵਿਵੇਕ ਵੀਰ ਸਿੰਘ ਦਾ ਕਤਲ ਹੀ ਕਰ ਦਿੱਤਾ ਗਿਆ ਤਰਨਤਾਰਨ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ ਪਿੰਡ ਠੱਠਾ ਜ਼ਿਲ੍ਹਾ ਤਰਨਤਾਰਨ ਦਾ ਨੌਜਵਾਨ ਰਹਿਣ ਵਾਲਾ ਸੀ ਸਰਹਾਲੀ ਦਾਣਾ ਮੰਡੀ ਵਿਖੇ ਨੌਜਵਾਨ ਦਾ ਕਤਲ ਕੀਤਾ ਗਿਆ ਬੀਤੀ ਸ਼ਾਮ 4 ਵਜੇ ਨੌਜਵਾਨ ਨੂੰ ਫੋਨ ਕਰਕੇ ਦਾਣਾ ਮੰਡੀ ਵਿਖੇ ਬੁਲਾਇਆ ਗਿਆ ਜਿੱਥੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ ਆਓ ਸੁਣਦੇ ਹਾਂ ਕੱਲ ਬਾਅਦ ਕੋਈ ਨਹੀਂ ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਕੇ ਝਗੜਾ ਕਿਤੇ ਪਰਸਾ ਚੌਥੇ ਦਿਨ ਦੱਸਦੇ ਝਗੜਾ ਹੋਇਆ ਹੈ ਲੜੇ ਆਪਸ ਵਿੱਚ ਮੜਾ ਮੋਟ ਤੇ ਅੱਜ ਵੀ ਫੇਰ ਫੋਨ ਕਰਕੇ ਗਾਲ ਗੋਲਾ ਕੱਢਦੇ ਹੈ ਮੁੰਡੇ ਨੂੰ ਤੁਹਾਨੂੰ ਸਾਦੇ ਰਿਓ ਹੁਸਰਿਆੜੀ ਸਾਹਿਬ ਦਾੜਾ ਮੰਡੀ ਚਲੇ ਗਿਆ ਫੋਨ ਤੇ ਧਮਕੀਆਂ ਦਿੰਦੇ ਧਮਕੀਆਂ ਧਮਕੀਆਂ ਦਿੰਦੇ ਤੇ ਇਹ ਇਕੱਲਾ ਹੀ ਚਲੇ ਗਿਆ ਤੇ ਜਦੋਂ ਵਿਆਹ ਤੇ ਇਹਨੇ ਅਗੇ ਦੱਸੋ ਰੋਜ਼ ਮੈਨੂੰ ਗਾਲ ਕੱਢਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਹੈ ਚੰਗਾ ਚੰਗਾ ਪਰਿਵਾਰ ਦਾ ਹੈ ਚੰਗਾ ਇੱਕ ਭਰਾ ਦਾ ਕੈਨੇਡਾ ਗਿਆ ਜਦੋਂ ਗਿਆ ਦੇ ਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰੀਆਲੀ ਦਾ ਦਾਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਅਸੀਂ ਦਿਲ ਤੇ ਮਾਰੀ ਇਹ ਡਿੱਗ ਪਿਆ ਦੇ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਕਿ ਤੋਂ ਘਟ ਇੱਕ ਦੇਖਣਾ ਤੇ ਉੱਥੇ ਹੀ ਉਹ ਦੇਖਿਆ ਕਿਹਦੇ ਸਾਡਾ ਕੀ ਨੇ ਸਾਡੇ ਤਾਂ 16 16 16.5 ਸਾਲ ਦੀ ਪੁਰੇ ਤੇ ਖਿਡਾਰੀ ਕਹਿੰਦਾ ਸੀ ਵਾਲੀ ਵਾਲ ਦਾ ਖਿਡਾਰੀ ਇਹ ਇਥੇ ਕੈਨੇਡਾ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ ਚ ਹਾਂਜੀ ਇਹ ਆਪਾਂ ਪੁਛਤਾ ਵੀ ਮੰਗ ਕਰਦੇ ਹਾਂ ਆ ਮੰਗ ਕਰਦੇ ਉਹ ਸਖਤ ਸਖਤ ਕਾਰਵਾਈ ਹੋਵੇ ਕਿ ਉਹਨੂੰ ਉਹਰ ਕੈਦ ਹੁਣੀ ਚਾਹੀਦੀ ਜਾਂ ਆਪਾਂ ਸਿੱਧਾ ਰਜੇਜੇ ਬੰਦੇ ਨੂੰ ਨੌਜਵਾਨਾਂ ਵਾਪਸਿਆਂ ਦਾ ਕਰਨਾ ਦੋ ਪੁੱਤੇ ਹੀ ਇੱਕ ਕੈਨੇਡਾ ਚ ਤੇ ਵੇੜਾ ਕਰ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ ਸਕੂਲ ਪੜ ਗਏ ਮੁੰਡੇ ਮਾੜੀ ਮੋੜ ਪਿਲਾਂ ਗੱਲ ਹੋਈ ਤੇ ਮੈਂ ਬੈਗ ਪਾ ਕੇ ਲੈਣੋਂ ਗ੍ਰਸਾ ਫਿਰ ਆਜੋ ਬਾਦ ਸਾਡਾ ਕਿਹਤਮ ਕਿੰਨੇ ਦਰ ਮੋੜੇ ਹੋ ਮੈਂ ਮਾਨਾ ਕੋ ਗਾਣੀ ਪਤ ਕੋ ਪਿਆ ਪਾਉਂਗ ਤੇਰੇ ਇਹ 30 40 ਜਾਨੇ ਆਏ ਫਰਾ ਹੋ ਸਰੇ ਦੋ ਤਿੰਨ ਹੀ ਹੋ ਜਾਣਗੇ ਉਹਨੇ ਇਹ ਵੀ ਜਾਰੀ ਪਹਿਣ ਕੇ ਨਹੀਂ ਪਾ ਜਾਗੇ ਇਹ ਚੱਲੇ ਇਹ ਚੱਲੇ ਕਿਹਨਾਂ ਵੀਸ ਨੇ ਇਹ ਵੀ ਸੀ ਇਹ ਕਲੇਰ ਵੀ ਸੀ ਇਹ ਬੜੀ ਵੱਡ ਨਾ ਪਿੱਛੇ ਡੇਡ ਨਾਲ ਦੇ ਜਿਵੇਂ ਦਾ ਸਪੋਰਟਸ ਨੂੰ ਮਾਰਿਆ ਕੀ ਖਰਚੇ ਤੇ ਨਾ ਕਰ ਕੱਲੇ ਗਏ ਵੀਰ ਕਰਨ ਕੱਲੇ ਗਏ ਜਿਹੜਾ ਸਪੀਨ ਜਾਂਦਾ ਜੇ ਮੈਂ ਤੇ ਇੱਕ ਸਰਾਲੀ ਜਿਹੜਾ ਕਿ ਸਰਾਲੀ ਪਿੰਡ ਹੈ ਸਰਾਲੀ ਥਾਣਾ ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਆ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁਕੇ ਹੈ ਤੇ ਉੱਥੇ ਖੂਨ ਢਲਿਆ ਹੋਇਆ ਸੀ ਇਹਦੇ ਉੱਤੇ ਕਿਰਚ ਦਾ ਯੂਜ਼ ਕੀਤਾ ਗਿਆ ਮਰਨ ਵਾਲੇ ਦਾ ਨਾਂ ਹੈਗਾ ਵਿਵੇਕਦੀਪ ਸਿੰਘ ਜਿਹੜਾ ਕਿ ਇੱਥੇ ਪਿੰਡ ਦਾ ਰਹਿਣ ਵਾਲਾ ਹੈ। ਪਲੇਅਰ ਸੀ ਮੁੱਲ ਆ ਸਰ। ਹਾਂਜੀ ਕਹਿ ਰਹੇ ਕਿ ਬਾਲੀਬੋਲ ਦਾ ਪਲੇਅਰ ਹੈ। ਇਸਰ ਕਾਰਨ ਕੋਈ ਮਾਰਨ ਦਾ ਆਪਸੀ ਬਣ ਜੀ। ਇਹਨਾਂ ਦੀ ਆਪਸੀ ਸਕੂਲ ਲੈਵਲ ਤੇ ਰੰਜਿਸ਼ ਭਾਈ ਚੰਦੀ ਆ ਰਹੀ ਸੀ। ਤੇ ਐਗਜ਼ੈਕਟ ਇਸਨੂੰ ਆਪਾਂ ਵੈਰੀਫਾਈ ਕਰ ਰਹੇ ਆ। ਤੇ ਦੋਸ਼ੀ ਦੀ ਪਾਲ ਕਰ ਰਹੇ ਆਪਾਂ। ਕਿੰਨੇ ਕਨਮੇ ਸੀ ਸਰ ਜਿਨ੍ਹਾਂ ਨੂੰ ਤੁਹਾਡਾ ਮਨ ਦਿੱਤਾ। ਲਗਭਗ 5-6 ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਦਾ ਇਜ਼ਹਾਰ ਦਿੱਤਾ। ਤੇ ਫਿਰ ਮੈਂ ਸਿਪੀਨ ਪੋਸਟਮਾਰਮੇ ਭੇਜ ਦਤਾ। ਹਾਂਜੀ ਪੋਸਟਮਾਰਮੇ ਭੇਜ ਦਤਾ। ਤੇ ਕੋਈ ਹੋਰ ਕੋਈ ਕਲੀਪ वगैरह ਇਸ ਮਾਮਲੇ ਚ? ਫਲੂ ਹੈ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਆ ਤੇ ਇੱਕ ਦਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰੋਡ ਆਫ ਕੀਤੇ ਆ ਉਹਨਾਂ ਤੋਂ ਕੁਝ ਕਿਛ ਕਰ ਰਹੇ ਆ ਤੇ ਜਲਦੀ ਆਪਾਂ ਇਹਨੂੰ ਰਿਸਟ ਕਰ ਲਵਾਂਗੇ